ਇਹਦੇ ਪਿੱਛੇ ਸਿਰਫ ਤੁਹਾਨੂੰ ਅੜੀ ਵਾਲੀ ਗੱਲ ਲੱਗਦੀ ਹੈ ਜਾਂ ਕੋਈ ਹੋਰ ਵੀ ਲੱਗਦਾ ਹੈ ਕਿ ਕੋਈ ਹਿੱਚ ਹੈ ਇਹਦੇ ਵਿੱਚ, ਸ਼ਾਇਦ ਕੋਈ ਮਨਸ਼ਾ ਪੂਰੀ ਹੋ ਰਹੀ ਹੈ?
ਇਕੱਲਾ Veer Bal Diwas ਹੀ ਨਹੀਂ, ਇੱਕ ਸ਼ਬਦ ਹੋਰ ਹੈ ਜਿਸ ਦੇ ਉੱਤੇ ਬਹੁਤ ਸਾਰੇ ਸਾਡੇ ਵਿਦਵਾਨ ਵੀ ਜਿਹੜਾ ਉਹ ਉਹਨਾਂ ਦੇ ਵੀ ਧਿਆਨ 'ਚ ਨਹੀਂ ਆ ਰਿਹਾ, ਉਹ ਵਰਤਦੇ ਆ ਇਹਨਾਂ ਬਲੀਦਾਨ।
ਹੂੰ ਹੂੰ ਹੂੰ
ਹੁਣ ਬਲੀਦਾਨ, ਕੁਰਬਾਨੀ ਤੇ ਸ਼ਹਾਦਤ ਤਿੰਨਾਂ ਦੇ ਵਿੱਚ ਬਹੁਤ ਵੱਡਾ ਅੰਤਰ ਹੈ ਉਹਨਾਂ ਦੀ ਵਿਆਖਿਆ, ਉਹਨਾਂ ਦੇ ਸੰਦਰਭ ਦੇ ਵਿੱਚ।
ਹੂੰ
ਬਲੀਦਾਨ ਉਹ ਹੁੰਦਾ ਕਿਸੇ ਜੀਵ ਦੀ ਮਰਜ਼ੀ ਦੇ ਉਲਟ ਕਿਸੇ ਦੂਜੇ ਨੂੰ ਖੁਸ਼ ਕਰਨ ਦੇ ਲਈ ਉਹਦੀ ਬਲੀ ਦਿੱਤੀ ਜਾਂਦੀ ਹੈ। ਤੇ ਕੁਰਬਾਨੀ ਕੀ ਹੁੰਦੀ ਹੈ ਕਿ ਉਸ ਦੇ ਵਿੱਚ ਜੀਵ ਦੀ ਇੱਛਾ ਤਾਂ ਸ਼ਾਮਲ ਹੁੰਦੀ ਆ, ਪਰ ਕਿਸੇ ਹੋਰ ਦੇ ਦੁਆਰਾ ਉਸ ਜੀਵ ਨੂੰ ਉਹਦੇ ਤੋਂ ਕੁਰਬਾਨ ਕੀਤਾ ਜਾਂਦਾ।
ਹੂੰ ਹੂੰ ਹੂੰ
ਪਰ ਸਿੱਖੀ ਦੇ ਨਾ ਬਲੀਦਾਨ ਆ ਨਾ ਕੁਰਬਾਨੀ, ਦੇ ਵਿੱਚ ਸ਼ਹਾਦਤ ਆ।
ਹੂੰ ਨਾ ਕੁਰਬਾਨੀ ਹੈ। ਹੂੰ ਹੂੰ
ਸ਼ਹਾਦਤ ਦਾ ਮਤਲਬ ਹੁੰਦਾ ਕਿਸੇ ਵੱਡੇ ਕਾਜ ਦੇ ਲਈ ਉਹਦੀ ਸ਼ਹਾਦੀ ਭਰਨੀ, ਉਹਦੀ ਗਵਾਹੀ ਦੇਣੀ ਤੇ ਉਹਦੀ ਗਵਾਹੀ ਦਿੰਦਿਆਂ, ਉਹਦੀ ਰੱਖਿਆ ਕਰਦਿਆਂ ਆਪਣਾ ਆਪ ਜਿਹੜਾ ਆ ਉਹ ਮਿਟਾ ਦੇਣਾ।
ਹੂੰ ਵਾਰ ਦੇਣਾ। ਹੂੰ
ਸ਼ਹੀਦ ਦੇ ਦੋ ਦੋ ਵਿਕਲਪ ਮੌਜੂਦ ਹੁੰਦੇ ਆ, ਇੱਕ ਜੀਵਨ ਤੇ ਦੂਜੀ ਮੌਤ ਦਾ।
ਹੂੰ ਹੂੰ
ਜਦ ਕਿ ਬਲੀਦਾਨ ਦੇਣ ਵਾਲੇ ਤੇ ਕੁਰਬਾਨੀ ਦੇਣ ਵਾਲੇ ਦੇ ਅੱਗੇ ਇੱਕੋ ਇੱਕ ਰਾਹ ਹੁੰਦਾ, ਬਸ ਮੌਤ।
ਹੂੰ
ਪਰ ਸ਼ਹੀਦ ਦੇ ਅੱਗੇ ਆਪਣਾ ਜੀਵਨ ਬਚਾਉਣ ਦਾ ਵਿਕਲਪ ਵੀ ਮੌਜੂਦ ਹੁੰਦਾ ਤੇ ਜਾਨ ਦੇਣ ਦਾ ਵੀ, ਪਰ ਉਹ ਆਪਣੇ ਜੀਵਨ ਬਚਾਉਣ ਦੇ ਵਿਕਲਪ ਵਿਕਲਪ ਨੂੰ ਠੁਕਰਾ ਕੇ ਜਾਨ ਦੇਣ ਦਾ ਵਿਕਲਪ ਚੁਣਦਾ।
ਹੂੰ।